ਆਜੋ ਭਗਤ ਪਿਆਰਿਓ, ਗਰਮ ਟਿੱਕੀਆਂ ਚਟਨੀ ਨਾਲ ਖਿਲਾ ਰਹੇ ਆ ਜੀ। ਤੇ ਇੱਧਰ ਵੀ ਗਰਮਾ ਗਰਮ ਦਹੀਂ ਵਾਲੇ ਭੱਲੇ ਬਣ ਰਹੇ ਆ ਜੀ। ਕਾਬੁਲੀ ਚਨਾ,
ਠੀਕ ਹੈ ਜੀ। ਅੱਛਾ ਜੀ।
ਦਾਲ
ਠੀਕ ਹੈ ਜੀ।
ਤੇ ਚਾਵਲ ਤੇ ਅਚਾਰ ਦਾ ਲੰਗਰ ਲੱਗਿਆ ਹੋਇਆ ਹੈ ਜੀ ਤੇ ਸੰਗਤਾਂ ਛਕ ਰਹੀਆਂ ਹੈ ਜੀ।
ਚੌਲ ਅਚਾਰ ਦੇ ਰਹੇ।
ਤੇ ਹੁਣ ਤੁਸੀਂ ਧਰਮਸ਼ਾਲਾ ਦੇਖੋ ਜੀ, ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ ਜੀ ਮੇਲੇ ਕਰਕੇ। ਤੇ ਹੁਣ ਤੁਸੀਂ ਮਾਤਾ ਰਾਣੀ ਦਾ ਭਵਨ ਦੇਖੋ ਜੀ, ਜੈ ਮਾਤਾ ਦੀ। ਤੇ ਇਹ ਸੰਗਤਾਂ ਨਾਲ ਕੀਤੀ ਆ ਜੀ ਆਪਾਂ ਗੱਲਬਾਤ।
ਅੰਕਲ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਜੈ ਮਾਤਾ ਦੀ ਭਗਤੋ, ਭਗਤੋ ਜੈ ਮਾਂ ਨੈਣਾ ਦੇਵੀ ਜੀ। ਹੋਰ ਭਗਤ ਪਿਆਰਿਓ, ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਤੇ ਲੋ ਜੀ, ਇੱਕ ਵਾਰ ਆਪਾਂ ਫੇਰ ਆ ਚੁੱਕੇ ਆ ਜੀ ਤੁਹਾਡੇ ਲਈ ਨਵਾਂ ਵਲੋਗ ਲੈ ਕੇ। ਤੇ ਆਪਾਂ ਵੀਡੀਓ ਦੀ ਸ਼ੁਰੂਆਤ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਨਹਿਰਾਂ ਤੋਂ ਕਰ ਚੁੱਕੇ ਆ ਜੀ। ਤੇ ਆਪਾਂ ਜਾਵਾਂਗੇ ਜੀ ਹੁਣ ਕੋਲਾ ਵਾਲਾ ਟੋਬੇ ਤੱਕ। ਤੇ ਕਹਿੰਦੇ ਜੀ ਲੰਗਰ ਵੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਲੱਗ ਚੁੱਕੇ ਆ ਜੀ। ਬਸ ਫਿਰ ਆ ਜਾਓ ਮੇਰੇ ਨਾਲ ਤੇ ਤੁਹਾਨੂੰ ਸਾਰੀਆਂ ਰੌਣਕਾਂ ਹੀ ਦਿਖਾਵਾਂਗੇ ਜੀ। ਸੋ ਤੁਸੀਂ ਇੱਕ ਫਿਰ ਨਿੱਕਾ ਜਿਹਾ ਕੰਮ ਕਰਨਾ ਆ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਜੀ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰਨਾ ਆ ਵੱਧ ਤੋਂ ਵੱਧ, ਕਿਉਂਕਿ ਅਸੀਂ ਤੁਹਾਡੇ ਲਈ ਮਾਂ ਨੈਣਾ ਦੇਵੀ ਜੀ ਸਾਵਨ ਮੇਲਾ 2025 ਦੀ ਹਰ ਇੱਕ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਜੀ। ਤੇ ਹੁਣ ਤੁਸੀਂ ਸਾਹਮਣੇ ਵੇਖੋ ਜੀ, ਲੰਗਰਾਂ ਵਾਲੇ ਤਿਆਰੀਆਂ ਸ਼ੁਰੂ ਹੋ ਗਈਆਂ ਆ। ਤੇ ਇੱਧਰ ਵੀ ਦੁਕਾਨਾਂ ਲੱਗ ਗਈਆਂ ਆ ਤੇ ਸੰਗਤ ਨਹਿਰਾਂ ਦੀ ਠੰਡੀ ਹਵਾ ਦੀ ਲੁਤਫ ਲੈ ਰਹੀ ਆ ਜੀ। ਤੁਸੀਂ ਜੀ ਸਾਰੇ ਜਾਣੇ ਇਹ ਸੋਚਦੇ ਹੋਵੋਗੇ ਕਿ ਇਹ ਤਾਂ ਰੋਜ਼ ਹੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਕੋਲੇ ਵਾਲੇ ਟੋਬੇ ਤੱਕ ਜਾਂਦਾ ਆ, ਅੱਗੇ ਤਾਂ ਜਾਂਦਾ ਹੀ ਨਹੀਂ ਹੈ। ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਲੀਅਰ ਤੇ ਸਪਸ਼ਟ ਕਰ ਦੇਣਾ ਚਾਹੁੰਦੇ ਆ ਜੀ ਕਿ ਸਾਰੇ ਜਿਹੜੇ ਲੰਗਰ ਆ ਨਾ ਮਾਤਾ ਨੈਣਾ ਦੇਵੀ ਜੀ 2025 ਦੇ, ਉਹ ਸਾਰੇ ਇਹ ਨਹਿਰਾਂ ਤੋਂ ਲੈ ਕੇ ਕੋਲੇ ਵਾਲੇ ਟੋਬੇ ਤੱਕ ਹੀ ਲੱਗਦੇ ਆ ਜੀ। ਸੋ ਸਾਰੀਆਂ ਮੇਲੇ ਦੀਆਂ ਰੌਣਕਾਂ ਇੱਥੇ ਹੀ ਹੁੰਦੀਆਂ ਏ ਜੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਜੀ ਹੋਣੀ, ਕਿ ਇੰਨਾ ਰਸ਼ ਪੈ ਜਾਣਾ ਆ ਇੱਥੇ। ਤਾਂ ਫਿਰ ਆਪਾਂ ਤੁਹਾਨੂੰ ਡੇਲੀ ਨਿਊ ਅਪਡੇਟ ਦੇਣ ਦੀ ਕੋਸ਼ਿਸ਼ ਕਰਦੇ ਆ ਜੀ ਵਲੋਗ ਦੇ ਮਾਧਿਅਮ ਰਾਹੀਂ। ਠੀਕ ਹੈ ਭਗਤ ਪਿਆਰਿਓ, ਜੈ ਮਾਤਾ ਦੀ।
ਤੇ ਹੁਣ ਤੁਸੀਂ ਆਹ ਵਾਲੀ ਧਰਮਸ਼ਾਲਾ ਦੇਖੋ ਜੀ, ਇਹਨਾਂ ਨੇ ਵੀ ਆਪਣੇ ਝੰਡੇ ਤੇ ਫਲੈਕਸ ਲਗਾ ਦਿੱਤੀ ਹੋਈ ਆ। ਤੇ ਇਹ ਰਤੀਆ ਹਰਿਆਣੇ ਵਾਲੇ ਵੀਰ ਭਰਾਵਾਂ ਨੇ ਲੰਗਰ ਲਾਇਆ ਹੋਇਆ ਹੈ ਜੀ, ਪਿੰਡ ਰਾਮਪੁਰ। ਤੁਸੀਂ ਇਹਨਾਂ ਤੋਂ ਜ਼ਰੂਰ ਲੰਗਰ ਛਕ ਕੇ ਜਾਇਓ ਜੀ। ਹੁਣ ਤੁਸੀਂ ਮੰਦਿਰ ਵੇਖੋ ਜੀ ਮਾਤਾ ਰਾਣੀ ਦਾ। ਜੈ ਮਾਂ ਨੈਣਾਂ ਦੇਵੀ ਜੀ। ਤੇ ਹੁਣ ਤੁਸੀਂ ਬਰਨਾਲੇ ਵਾਲੇ ਦੀ ਧਰਮਸ਼ਾਲਾ ਦੇਖੋ ਜੀ, ਇਹਨਾਂ ਨੇ ਕਿੰਨੀ ਸੋਹਣੀ ਲਾਈਟਿੰਗ ਲਗਾਈ ਹੋਈ ਆ ਜੀ। ਤੇ ਇੱਧਰ ਵੀ ਵੇਖੋ ਜੀ, ਲੰਗਰਾਂ ਲਈ ਸਾਫ਼ ਸਫਾਈ ਕਰ ਦਿੱਤੀ ਗਈ ਹੈ ਜੀ। ਤੇ ਹੁਣ ਤੁਸੀਂ ਆਹ ਵਾਲੀ ਧਰਮਸ਼ਾਲਾ ਦੇਖੋ ਜੀ, ਇਹਨਾਂ ਨੇ ਵੀ ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਆ ਜੀ ਲਾਈਟਿੰਗ ਲਗਾ ਕੇ, ਤੇ ਲੰਗਰ ਲੱਗਿਆ ਹੋਇਆ ਹੈ ਜੀ। ਤੇ ਸਾਹਮਣੇ ਤੁਸੀਂ ਬੋਰਡ ਪੜ੍ਹ ਸਕਦੇ ਹੋ ਜੀ, ਇੱਥੋਂ ਪੰਜਾਬ ਦੀ ਹੱਦ ਖਤਮ ਹੁੰਦੀ ਆ ਜੀ। ਤੇ ਲਓ ਜੀ, ਦੇਵ ਭੂਮੀ ਹਿਮਾਚਲ ਪ੍ਰਦੇਸ਼ 'ਚ ਤੁਹਾਡਾ ਸਵਾਗਤ ਹੈ ਜੀ।
ਤੇ ਇੱਧਰ ਵੀ ਲੰਗਰਾਂ ਵਾਲੇ ਆ ਚੁੱਕੇ ਆ। ਤੇ ਵੇਖੋ ਜੀ, ਇੱਧਰ ਵੀ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਆ। ਤੇ ਵੇਖ ਲਓ ਜੀ, ਸਾਹਮਣੇ ਚਲਾਨ ਕੱਟਦੇ ਪਏ ਆ, ਤਾਂ ਫਿਰ ਸਾਨੂੰ ਇੱਥੋਂ ਮੁੜਨਾ ਪਿਆ। ਤੇ ਹੁਣ ਆਪਾਂ ਤੁਹਾਨੂੰ ਸਾਰੀ ਇਹ ਧਰਮਸ਼ਾਲਾ ਐਕਸਪਲੋਰ ਕਰਾਵਾਂਗੇ ਜੀ, ਤੇ ਨਾਲੇ ਦੇਖਦੇ ਜੀ ਇੱਥੇ ਕਿਹੜਾ ਲੰਗਰ ਲੱਗਿਆ ਹੋਇਆ ਜੀ, ਤੇ ਕਰਦੇ ਆ ਜੀ ਇਹਨਾਂ ਨਾਲ ਆਪਾਂ ਗੱਲਬਾਤ। ਜੈ ਮਾਤਾ ਦੀ। ਜੈ ਮਾਤਾ ਦੀ।
ਜੈ ਮਾਤਾ ਦੀ।
ਅੰਕਲ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਜੀ, ਸ੍ਰੀ ਮੁਕਤਸਰ ਸਾਹਿਬ ਤੋਂ ਆਏ ਜੀ।
ਅੱਛਾ ਜੀ, ਹੇਮਕੁੰਟ ਸਾਹਿਬ ਤੋਂ?
ਸ੍ਰੀ ਮੁਕਤਸਰ ਸਾਹਿਬ ਤੋਂ ਜੀ।
ਅੱਛਾ, ਮੁਕਤਸਰ ਸਾਹਿਬ, ਪੰਜਾਬ, ਠੀਕ ਹੈ ਜੀ। ਤੇ ਤੁਸੀਂ ਕਦੋਂ ਤੋਂ ਆ ਰਹੇ ਹੋ ਜੀ?
ਸਾਨੂੰ ਦੂਜਾ ਸਾਲ ਹੋ ਗਿਆ ਜੀ।
ਅੱਛਾ, ਦੂਜਾ ਸਾਲ ਹੈ ਜੀ?
ਤੀਜਾ ਸਾਲ ਜੀ।
ਅੱਛਾ, ਤੇ 3 ਸਾਲ ਹੋ ਗਏ ਤੁਹਾਨੂੰ ਲੰਗਰ ਲਾਉਂਦੇ ਨੂੰ। ਤੇ ਕਿੰਨੇ ਦਿਨ ਰਹੋਗੇ ਜੀ ਇੱਥੇ?
ਇਹ ਰਹੂਗੀ ਆਪਣੀ 21 ਤੱਕ ਰਹੂਗੀ ਜੀ।
ਅੱਛਾ ਜੀ, ਤੁਸੀਂ ਲੰਗਰ ਦੇ ਵਿੱਚ ਕੀ ਖਿਲਾ ਰਹੇ ਹੋ ਜੀ?
ਅਸੀਂ ਟਿੱਕੀ, ਨਿਊਡਲ, ਭੱਲਾ।
ਅੱਛਾ ਜੀ, ਇਹ ਕਿੰਨੇ ਦਿਨ ਲੰਗਰ ਚੱਲੂਗਾ ਜੀ?
ਇਹ ਲੰਗਰ ਚੱਲੂਗਾ ਜੀ ਆਪਣੇ 21 ਦੇ 5 ਦਿਨ ਚੱਲੇਗਾ ਜੀ।
ਅੱਛਾ ਜੀ, ਜਿਹੜੀ ਤੁਹਾਨੂੰ ਸੰਗਤ ਦੂਰ ਦਰਾਡੇ ਦੇਖ ਰਹੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਵੀ ਉਹ ਲੰਗਰ ਛਕ ਕੇ ਜਾਣ, ਸ਼ਰਧਾ ਨਾਲ ਮਾਤਾ ਨੂੰ ਮੱਥਾ ਟੇਕ ਕੇ।
ਅੱਛਾ ਜੀ, ਆਪਣੀ ਲੋਕੇਸ਼ਨ ਦੱਸੋ ਜੀ ਸੰਗਤਾਂ ਨੂੰ, ਕਿਹੜੀ ਹੈ ਜੀ?
ਇਹ ਸਾਡੀ ਹੈਗੀ ਹੈ ਜੀ ਕੋਲਾ ਟੋਭਾ।
ਅੱਛਾ ਜੀ।
ਧਰਮਸ਼ਾਲਾ ਪਲਾਜ਼ਾ ਜੀ।
ਚਲੋ ਠੀਕ ਹੈ ਜੀ, ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ।
ਬਹੁਤ
ਅੱਛਾ, ਜੈ ਮਾਤਾ ਦੀ ਭਗਤੋ। ਤੇ ਤੁਸੀਂ ਕਿੰਨੇ ਸੇਵਾਦਾਰ ਲੱਗੇ ਹੋਏ ਹੋ ਜੀ? ਅੱਛਾ, ਚਲੋ ਠੀਕ ਹੈ ਜੀ, ਲੱਗੇ ਰਹੋ ਸੇਵਾ, ਜੈ ਮਾਤਾ ਦੀ।
ਤੇ ਲੋ ਜੀ, ਇੱਕ ਵਾਰ ਫੇਰ ਆਪਾਂ ਜਾ ਰਹੇ ਹਾਂ ਜੀ ਰਤੀਆ ਹਰਿਆਣੇ ਵਾਲੇ ਵੀਰ ਭਰਾਵਾਂ ਦੇ ਕੋਲ ਤੇ ਵੇਖਦੇ ਆ ਜੀ ਇਹਨਾਂ ਦੇ ਕੋਲ ਕੀ ਕੀ ਬਣਿਆ।
ਪੱਥਰ ਕੰਮ ਹੈ।
ਮਾੜਾ ਦੱਸੂਗੇ ਜੀ ਕਿਆ ਕਿਆ ਬਣਿਆ ਹੋਇਆ ਜੀ?
ਇਹ ਛੋਲੇ।
ਅੱਛਾ ਜੀ, ਮਾੜਾ ਹਿਲਾਓ ਤਾਂ ਛੋਲੇ ਦਿਖਾਓ ਜੀ, ਕਿਹੜੇ ਆ ਜੀ, ਚਿੱਟੇ ਕੇ ਕਾਲੇ?
ਕਾਲੇ ਜੀ, ਕਾਲੇ।
ਅੱਛਾ ਠੀਕ ਹੈ ਜੀ। ਹਾਂ ਠੀਕ ਹੈ ਜੀ।
ਛੋਲੇ ਕਾਲੇ।
ਅੱਛਾ ਜੀ।
ਆਹ ਦਾਲ ਹੈ ਜੀ ਛੋਲੇ।
ਠੀਕ ਹੈ ਜੀ, ਠੀਕ ਹੈ ਜੀ।
ਚੌਲ ਹੈ, ਅਚਾਰ ਆ।
ਚੌਲ। ਅਚਾਰ ਦੇ ਰਹੇ ਹੋ, ਠੀਕ ਹੈ ਜੀ।
ਨਮਕ, ਉਹ ਪ੍ਰਸਾਦਾ, ਉਹ ਚਾਹ।
ਪ੍ਰਸ਼ਾਦਾ। ਚਲੋ ਠੀਕ ਹੈ ਜੀ, ਜੈ ਮਾਤਾ ਦੀ। ਤੇ ਇਹ ਸਾਰੇ ਰੌਣਕੀ ਸੁਭਾਅ ਦੇ ਮੁੰਡੇ ਆ ਜੀ, ਕਹਿੰਦੇ ਸਾਡੀ ਵੀਡੀਓ ਅਲੱਗ ਤੋਂ ਬਣਾਓ ਜੀ। ਜੈ ਮਾਤਾ ਦੀ ਭਗਤੋ। ਭਗਤੋ ਸਾਰੇ ਜਣੇ ਆਪਣਾ ਸ਼ੁਭ ਨਾਮ ਦੱਸੋ, ਆਪਣਾ ਨਾਮ ਦੱਸ ਬਾਈ। ਅੱਛਾ ਤੇਰਾ ਬਾਈ ਕੀ ਨਾਮ ਹੈ ਤੇਰਾ? ਅੱਛਾ ਤੇਰਾ ਬਾਈ ਕੀ ਨਾਮ ਹੈ ਤੇਰਾ? ਓ ਮਾਈ ਗੋਡ। ਤੇਰਾ ਬਾਈ? ਅੱਛਾ ਤੁਸੀਂ ਕਿੱਥੋਂ ਆਏ ਹੋ?
ਕਿੱਥੋਂ? ਅੱਛਾ, ਹਰਿਆਣੇ ਤੋਂ ਆਏ ਹੋ ਤੁਸੀਂ ਤੇ ਕਿੰਨੇ ਦਿਨ ਰਹੋਗੇ ਜੀ ਇੱਥੇ? ਅੱਛਾ, 23 ਜੁਲਾਈ ਤੱਕ। ਅੱਛਾ, ਤੁਸੀਂ ਕਿੰਨੇ ਸੇਵਾਦਾਰ ਲੱਗੇ ਹੋ ਜੀ ਸਾਰੇ? ਅੱਛਾ, 20-25 ਲੱਗੇ ਹੋਏ ਹੋ ਹੈਂ। ਤੁਸੀਂ ਹੁਣ 23 ਤਰੀਕ ਨੂੰ ਜਾਓਗੇ ਤੇ ਸੰਗਤ ਨੂੰ ਕੁਝ ਕਹਿਣਾ ਚਾਹੋਗੇ ਜਿਹੜੀ ਤੁਹਾਨੂੰ ਸੰਗਤ ਦੇਖ ਰਹੀ?
ਜਲਦੀ ਆਓ, ਮੱਥਾ ਟੇਕੋ, ਲੰਗਰ ਛਕੋ।
ਅੱਛਾ ਜੀ, ਤੇ ਅੱਜ ਤੁਸੀਂ ਲੰਗਰ ਵਿੱਚ ਕੀ ਖਿਲਾਇਆ ਕਰੇ ਸੰਗਤ ਨੂੰ?
ਛੋਲੇ, ਸਬਜ਼ੀ, ਦਾਲ, ਚੌਲ।
ਅੱਛਾ ਅੱਛਾ, ਚੱਲ, ਅੱਛਾ, ਠੰਡਾ ਜਲ ਵੀ ਨਾਲ। ਚਲੋ ਠੀਕ ਹੈ ਭਗਤਾ, ਜੈ ਮਾਤਾ ਦੀ। ਤੇ ਲਓ ਜੀ ਭਗਤ ਪਿਆਰਿਓ, ਹੁਣ ਆਪਾਂ ਪਾਤੇ ਆ ਜੀ ਆਪਣੇ ਘਰ ਵੱਲ ਨੂੰ ਚਾਲੇ। ਤੇ ਘਰ ਜਾਂਦਿਆਂ ਨੂੰ ਸਾਨੂੰ ਹੋ ਗਿਆ ਹੈ ਜੀ ਹਨੇਰਾ। ਤੇ ਲੋਕਾਂ ਦੀ ਡਿਮਾਂਡ ਸੀਗੀ ਕਿ ਅਸੀਂ ਹਰ ਰੋਜ਼ ਹੀ ਵਲੋਗ ਲੈ ਕੇ ਆਈਏ, ਸੋ ਆਪਾਂ ਤੁਹਾਡੇ ਲਈ ਵਲੋਗ ਬਣਾ ਦਿੱਤਾ ਆ ਜੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ mata naina devi ਜੀ ਦੇ ਮੰਦਿਰ ਦੇ ਦਰਸ਼ਨ ਵੀ ਕਰਾਵਾਂਗੇ ਜੀ। ਤੇ ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ ਜੀ। ਬਾਕੀ ਦੱਸਿਓ ਹੈ ਨਾ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਮਿਲਦੇ ਆ ਜੀ ਨੈਕਸਟ ਵਲੋਗ 'ਚ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵਧੀਆ ਤਾਂ ਇੱਕ ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।